ਦੇ ਉਪਲਕਸ਼ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਟਿੱਕੀ ਚੌਂਕ ਦੇ ਵਿੱਚ ਇੱਕ ਜਿਹੜਾ ਵੱਡਾ ਲੰਗਰ ਲੱਗਾ ਹੈ ਔਰ ਦੇਵਾਂ ਦੇ ਦੇਵ ਮਹਾਦੇਵ ਨੂੰ ਯਾਦ ਕਰਕੇ ਔਰ ਉਹਨਾਂ ਦਾ ਆਸ਼ੀਰਵਾਦ ਲੈਣ ਵਾਸਤੇ ਜਿਹੜਾ ਇਹ ਸੁਸਾਇਟੀ ਜਿਹੜੀ ਹੈਗੀ ਆ ਟਿੱਕੀ ਚੌਂਕ ਦੇ ਵਿੱਚ ਹਰ ਸਾਲ ਹੀ ਇਹ ਮਤਲਬ ਕਿ ਇਸ ਮੌਕੇ ਦੇ ਉੱਤੇ ਲੰਗਰ ਲੱਗਦਾ ਔਰ ਪਰਮਾਤਮਾ ਕਰੇ ਇਹਨਾਂ ਨੂੰ ਵੀ ਤਰੱਕੀਆਂ ਬਖਸ਼ੇ ਔਰ ਸ਼ਿਵਰਾਤਰੀ ਦਾ ਜਿਹੜਾ ਅਸਲ ਮਤਲਬ ਹੈ ਉਹ ਜਨਮ ਜਨ ਮਾਨਸ ਤੱਕ ਪਹੁੰਚੇ ਕਿ ਸ਼ਿਵਰਾਤਰੀ ਇਕੱਲਾ ਭੰਗ ਜਾਂ ਦੂਜੀਆਂ ਚੀਜ਼ਾਂ ਖਾਣ ਦਾ ਨਾਮ ਨਹੀਂ ਹੈ। ਸ਼ਿਵਰਾਤਰੀ ਉਸ ਮਹਾਨ ਦੇਵਤੇ ਦੀ ਯਾਦ ਨੂੰ ਸਮਰਪਿਤ ਜਿਹੜਾ ਇਹ ਤਿਉਹਾਰ ਹੈ ਕਿ ਇਕੱਲਾ ਉਹ ਉਸਨੇ ਇਹ ਭੰਗ ਵਾਲੇ ਪਾਸੇ ਨਹੀਂ ਪ੍ਰਮੋਟ ਕੀਤਾ, ਇੱਕ ਵੈਰਾਗ ਜਿਹੜਾ ਸਮਾਜ ਨੂੰ ਦਿੱਤਾ ਉਹ ਵੀ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਆ। ਤਿਆਗ ਜਿਹੜਾ ਆ ਸਭ ਤੋਂ ਜ਼ਿਆਦਾ ਜਿਹੜਾ ਸ਼ਿਵ ਮਹਾਰਾਜ ਦੇ ਨਾਮ ਦੇ ਉੱਤੇ ਜੁੜਿਆ ਹੈ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਲੋਕ ਆਪਣੇ ਮਨਾਂ ਦੇ ਵਿੱਚ ਰੱਖਣ ਔਰ ਇਸ ਪਵਿੱਤਰ ਤਿਉਹਾਰ ਨੂੰ ਇਸੇ ਤਰੀਕੇ ਨਾਲ ਪੂਰਾ ਦੇਸ਼ ਹਰਸ਼ੋੱਲਾਸ ਨਾਲ ਮਨਾਵੇ। ਧੰਨਵਾਦ।